ਉਦਾਸੀ ਵਾਲੇ ਆਲਮ 'ਚ ਘੁੰਮਦਾ ਸੀ ਫਿਰਦਾ, ਲੱਭ ਗਿਆ ਰੱਬ ਜਿਹਨੂੰ ਭਾਲਦਾ ਸੀ ਚਿਰ ਦਾ। ਸੋਚਿਆ ਸੀ ਇੱਕ ਇੱਕ ਗੱਲ ਪੁੱਛੂੰਗਾ, ਸਾਰੀਆਂ ਸ਼ਿਕਾਇਤਾਂ ਦੇ ਹੱਲ ਪੁੱਛੂੰਗਾ। ਦੱਸੋ ਰੱਬ ਜੀ ਇਹੋ ਜਿਹੇ ਕਿਉਂ ਨਸੀਬ ਲਿਖਤੇ, ਯਾਰ ਹੁਰੀਂ ਇੰਨੇ ਕਿਉਂ ਗਰੀਬ ਲਿਖਤੇ। ਰੋਜੀ ਰੋਟੀ ਲਈ ਕਿੰਨੀ ਲੜਾਈ ਲੜੀ ਆ, ਗੁਆਂਢੀਆਂ ਦੇ ਵਿਹੜੇ ਦੇਖ ਕਿਵੇਂ ਗੱਡੀ ਖੜ੍ਹੀ ਆ। ਸਾਥੋਂ ਡਿੱਗੀ ਕੰਧ ਵੀ ਨਾ ਗਈ ਕੱਢੀ ਓਏ, ਸ਼ਰੀਕਾਂ ਨੇ ਵਿੱਢ ਲਈ ਕਿਵੇਂ ਕੋਠੀ ਵੱਡੀ ਓਏ। ਨੌਕਰੀ ਲਈ ਜੇ ਖੁੱਲ੍ਹਾ ਰਾਹ ਹੋਣਾ ਸੀ, ਗੱਜ ਵੱਜ ਕੇ ਫੇਰ ਵਿਆਹ ਹੋਣਾ ਸੀ। ਚੁਣ ਚੁਣ ਕਿਵੇਂ ਸੁਪਨੇ ਸਜਾਏ ਸੀ, ਹੁਣ ਤਾਂ ਰਹਿ ਗਏ ਜਿਹੜੇ ਧਰੇ ਧਰਾਏ ਸੀ। ਦੱਸ ਸਾਡੇ ਨਾਲ ਕੀ ਐ ਵੈਰ ਓਏ ਰੱਬਾ, ਜ਼ਿੰਦਗੀ 'ਚ ਭਰਿਆ ਕਿਉਂ ਜ਼ਹਿਰ ਓਏ ਰੱਬਾ। ਘੁੱਟ ਘੁੱਟ ਕਰਕੇ ਕਿਉਂ ਪੀ ਜਾਂਦੇ ਆਂ, ਲੱਗਦਾ ਕਾਹਦੇ ਲਈ ਜੀ ਜਾਂਦੇ ਆਂ। ਮੇਰੀ ਗੱਲ ਸੁਣ ਕੇ ਓਏ ਰੱਬ ਹੱਸਿਆ, ਹਰ ਇੱਕ ਦੇ ਦਿਲ ਵਿੱਚ ਮੈਂ ਵਸਿਆ। ਮੈਂ ਨਹੀਂ ਕਦੇ ਕਿਸੇ ਦਾ ਬੁਰਾ ਸੋਚਿਆ, ਮਿਲਦਾ ਨਹੀਂ ਔਕਾਤ ਨਾਲੋਂ ਵੱਧ ਲੋਚਿਆ। ਜਿੱਤ ਜਾਂਦੇ ਜ਼ਿੰਦਗੀ ਦੀ ਹਰ ਬਾਜੀ ਆ, ਰਜ਼ਾ ਵਿੱਚ ਜਿਹੜੇ ਓਏ ਰਹਿੰਦੇ ਰਾਜੀ ਆ। ਹਰ ਇੱਕ ਲਈ ਕਿਰਦਾਰ ਹਾਂ ਚੁਣ ਹੁੰਦਾ ਏ, ਹਰ ਇੱਕ ਲਈ ਕਿਰਦਾਰ ਚੁਣ ਹੁੰਦਾ ਏ, ਹਰ ਕਿਸੇ 'ਚ ਕੋਈ ਨਾ ਕੋਈ ਗੁਣ ਹੁੰਦਾ ਏ। ਤੈਨੂੰ ਸੁਣਨ ਨੂੰ ਕੰਨ ਤੇ ਦੇਖਣ ਨੂੰ ਅੱਖਾਂ ਓਏ, ਤੈਨੂੰ ਸੁਣਨ ਨੂੰ ਕੰਨ ਤੇ ਦੇਖਣ ਨੂੰ ਅੱਖਾਂ ਓਏ, ਇਹਦੇ ਤੋਂ ਬਿਨਾਂ ਤਰਸਦੇ ਨੇ ਲੱਖਾਂ ਓਏ। ਕਿਸੇ ਗੁੰਗੇ ਨੂੰ ਪੁੱਛੀਂ ਤੇਰਾ ਕੀ ਐ ਮਾਣ ਓਏ, ਕਿਸੇ ਗੁੰਗੇ ਨੂੰ ਪੁੱਛੀਂ ਤੇਰਾ ਕੀ ਐ ਮਾਣ ਓਏ, ਬੋਲਣੇ ਨੂੰ ਮਿਲੀ ਐ ਤੈਨੂੰ ਜ਼ੁਬਾਨ ਓਏ। ਸ਼ਿਕਵਾ ਏ ਤੈਨੂੰ ਮੇਰੇ ਬੂਟਾਂ ਬਿਨਾਂ ਪੈਰ ਓਏ, ਸ਼ਿਕਵਾ ਏ ਤੈਨੂੰ ਮੇਰੇ ਬੂਟਾਂ ਬਿਨਾਂ ਪੈਰ ਓਏ, ਦੇਖ ਕਈ ਬੈਠੇ ਪੈਰਾਂ ਤੋਂ ਬਗੈਰ ਓਏ। ਕਰੀਂ ਨਾ ਐਵੇਂ ਸ਼ਿਕਵੇ ਵਾਲੀਆਂ ਬਾਤਾਂ ਓਏ, ਮਿਲੀਆਂ ਨੇ ਸੋਹਣਿਆ ਅਨਮੋਲ ਦਾਤਾਂ ਓਏ। ਚਹਿਲ ਜ਼ਿੰਦਗੀ ਦਾ ਹਰ ਮੈਦਾਨ ਮਿਹਨਤਾਂ ਨਾਲ ਜਿੱਤ ਓਏ, ਚਹਿਲ ਜ਼ਿੰਦਗੀ ਦਾ ਹਰ ਮੈਦਾਨ ਮਿਹਨਤਾਂ ਨਾਲ ਜਿੱਤ ਓਏ। ਮਾਲਕ ਦੀਆਂ ਬਖਸ਼ਿਸ਼ਾਂ ਦਾ ਸ਼ੁਕਰਾਨਾ ਕਰਨਾ ਸਿੱਖ ਓਏ, ਮਾਲਕ ਦੀਆਂ ਬਖਸ਼ਿਸ਼ਾਂ ਦਾ ਸ਼ੁਕਰਾਨਾ ਕਰਨਾ ਸਿੱਖ ਓਏ, ਸ਼ੁਕਰਾਨਾ ਕਰਨਾ ਸਿੱਖ ਓਏ। ਉਦਾਸੀ ਵਾਲੇ ਆਲਮ 'ਚ ਘੁੰਮਦਾ ਸੀ ਫਿਰਦਾ, ਲੱਭ ਗਿਆ ਰੱਬ ਜਿਹਨੂੰ ਭਾਲਦਾ ਸੀ ਚਿਰ ਦਾ। ਸੋਚਿਆ ਸੀ ਇੱਕ ਇੱਕ ਗੱਲ ਪੁੱਛੂੰਗਾ, ਸਾਰੀਆਂ ਸ਼ਿਕਾਇਤਾਂ ਦੇ ਹੱਲ ਪੁੱਛੂੰਗਾ। ਦੱਸੋ ਰੱਬ ਜੀ ਇਹੋ ਜਿਹੇ ਕਿਉਂ ਨਸੀਬ ਲਿਖਤੇ, ਯਾਰ ਹੁਰੀਂ ਇੰਨੇ ਕਿਉਂ ਗਰੀਬ ਲਿਖਤੇ। ਰੋਜੀ ਰੋਟੀ ਲਈ ਕਿੰਨੀ ਲੜਾਈ ਲੜੀ ਆ, ਗੁਆਂਢੀਆਂ ਦੇ ਵਿਹੜੇ ਦੇਖ ਕਿਵੇਂ ਗੱਡੀ ਖੜ੍ਹੀ ਆ। ਸਾਥੋਂ ਡਿੱਗੀ ਕੰਧ ਵੀ ਨਾ ਗਈ ਕੱਢੀ ਓਏ, ਸ਼ਰੀਕਾਂ ਨੇ ਵਿੱਢ ਲਈ ਕਿਵੇਂ ਕੋਠੀ ਵੱਡੀ ਓਏ। ਨੌਕਰੀ ਲਈ ਜੇ ਖੁੱਲ੍ਹਾ ਰਾਹ ਹੋਣਾ ਸੀ, ਗੱਜ ਵੱਜ ਕੇ ਫੇਰ ਵਿਆਹ ਹੋਣਾ ਸੀ। ਚੁਣ ਚੁਣ ਕਿਵੇਂ ਸੁਪਨੇ ਸਜਾਏ ਸੀ, ਹੁਣ ਤਾਂ ਰਹਿ ਗਏ ਜਿਹੜੇ ਧਰੇ ਧਰਾਏ ਸੀ।
ਦੱਸ ਸਾਡੇ ਨਾਲ ਕੀ ਐ ਵੈਰ ਓਏ ਰੱਬਾ, ਜ਼ਿੰਦਗੀ 'ਚ ਭਰਿਆ ਕਿਉਂ ਜ਼ਹਿਰ ਓਏ ਰੱਬਾ। ਘੁੱਟ ਘੁੱਟ ਕਰਕੇ ਕਿਉਂ ਪੀ ਜਾਂਦੇ ਆਂ, ਲੱਗਦਾ ਕਾਹਦੇ ਲਈ ਜੀ ਜਾਂਦੇ ਆਂ। ਮੇਰੀ ਗੱਲ ਸੁਣ ਕੇ ਓਏ ਰੱਬ ਹੱਸਿਆ, ਹਰ ਇੱਕ ਦੇ ਦਿਲ ਵਿੱਚ ਮੈਂ ਵਸਿਆ। ਮੈਂ ਨਹੀਂ ਕਦੇ ਕਿਸੇ ਦਾ ਬੁਰਾ ਸੋਚਿਆ, ਮਿਲਦਾ ਨਹੀਂ ਔਕਾਤ ਨਾਲੋਂ ਵੱਧ ਲੋਚਿਆ। ਜਿੱਤ ਜਾਂਦੇ ਜ਼ਿੰਦਗੀ ਦੀ ਹਰ ਬਾਜੀ ਆ, ਰਜ਼ਾ ਵਿੱਚ ਜਿਹੜੇ ਓਏ ਰਹਿੰਦੇ ਰਾਜੀ ਆ। ਹਰ ਇੱਕ ਲਈ ਕਿਰਦਾਰ ਹਾਂ ਚੁਣ ਹੁੰਦਾ ਏ, ਹਰ ਇੱਕ ਲਈ ਕਿਰਦਾਰ ਚੁਣ ਹੁੰਦਾ ਏ, ਹਰ ਕਿਸੇ 'ਚ ਕੋਈ ਨਾ ਕੋਈ ਗੁਣ ਹੁੰਦਾ ਏ। ਤੈਨੂੰ ਸੁਣਨ ਨੂੰ ਕੰਨ ਤੇ ਦੇਖਣ ਨੂੰ ਅੱਖਾਂ ਓਏ, ਤੈਨੂੰ ਸੁਣਨ ਨੂੰ ਕੰਨ ਤੇ ਦੇਖਣ ਨੂੰ ਅੱਖਾਂ ਓਏ, ਇਹਦੇ ਤੋਂ ਬਿਨਾਂ ਤਰਸਦੇ ਨੇ ਲੱਖਾਂ ਓਏ। ਕਿਸੇ ਗੁੰਗੇ ਨੂੰ ਪੁੱਛੀਂ ਤੇਰਾ ਕੀ ਐ ਮਾਣ ਓਏ, ਕਿਸੇ ਗੁੰਗੇ ਨੂੰ ਪੁੱਛੀਂ ਤੇਰਾ ਕੀ ਐ ਮਾਣ ਓਏ, ਬੋਲਣੇ ਨੂੰ ਮਿਲੀ ਐ ਤੈਨੂੰ ਜ਼ੁਬਾਨ ਓਏ। ਸ਼ਿਕਵਾ ਏ ਤੈਨੂੰ ਮੇਰੇ ਬੂਟਾਂ ਬਿਨਾਂ ਪੈਰ ਓਏ, ਸ਼ਿਕਵਾ ਏ ਤੈਨੂੰ ਮੇਰੇ ਬੂਟਾਂ ਬਿਨਾਂ ਪੈਰ ਓਏ, ਦੇਖ ਕਈ ਬੈਠੇ ਪੈਰਾਂ ਤੋਂ ਬਗੈਰ ਓਏ। ਕਰੀਂ ਨਾ ਐਵੇਂ ਸ਼ਿਕਵੇ ਵਾਲੀਆਂ ਬਾਤਾਂ ਓਏ, ਮਿਲੀਆਂ ਨੇ ਸੋਹਣਿਆ ਅਨਮੋਲ ਦਾਤਾਂ ਓਏ। ਚਹਿਲ ਜ਼ਿੰਦਗੀ ਦਾ ਹਰ ਮੈਦਾਨ ਮਿਹਨਤਾਂ ਨਾਲ ਜਿੱਤ ਓਏ, ਚਹਿਲ ਜ਼ਿੰਦਗੀ ਦਾ ਹਰ ਮੈਦਾਨ ਮਿਹਨਤਾਂ ਨਾਲ ਜਿੱਤ ਓਏ। ਮਾਲਕ ਦੀਆਂ ਬਖਸ਼ਿਸ਼ਾਂ ਦਾ ਸ਼ੁਕਰਾਨਾ ਕਰਨਾ ਸਿੱਖ ਓਏ, ਮਾਲਕ ਦੀਆਂ ਬਖਸ਼ਿਸ਼ਾਂ ਦਾ ਸ਼ੁਕਰਾਨਾ ਕਰਨਾ ਸਿੱਖ ਓਏ, ਸ਼ੁਕਰਾਨਾ ਕਰਨਾ ਸਿੱਖ ਓਏ।